ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Veer Ghuman. ਹੋਰ ਸੁਣਾਓ, ਤੁਸੀਂ ਸਾਰੇ ਜਣੇ ਕਿਵੇਂ ਹੋ? ਠੀਕ ਠਾਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਜਣੇ ਬਹੁਤ ਵਧੀਆ ਹੋਵੋਗੇ, ਆਪਣੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਅੱਜ ਦੀ ਈਵਨਿੰਗ ਬਲੌਗ ਦੀ ਜਿਹੜੀ ਕਰ ਲੈਂਦੇ ਹਾਂ ਸਟਾਰਟਿੰਗ। ਪਲੀਜ਼ ਜਿਹੜੇ ਮੇਰੇ ਚੈਨਲ ਦੇ ਵਿੱਚ ਪਹਿਲੀ ਵਾਰ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੇ, ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਣਾ, ਠੀਕ ਹੈ। ਮੈਨੂੰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਠੀਕ ਹੈ, ਕਿਉਂਕਿ ਇਹਦੇ ਨਾਲ ਮੈਨੂੰ ਜਿਹੜੀ ਮੋਟੀਵੇਸ਼ਨ ਮਿਲ ਜਾਂਦੀ ਹੈ ਥੋੜ੍ਹੀ YouTube 'ਤੇ ਕੰਮ ਕਰਨ ਦੀ। ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਪਰਸੋਂ ਜਿਹੜਾ ਬਲੌਗ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਉਹਦੇ ਵਿੱਚ ਮੈਂ ਤੁਹਾਡੇ ਨਾਲ ਕੁਝ ਗੱਲਾਂ ਸ਼ੇਅਰ ਕੀਤੀਆਂ ਸੀਗੀਆਂ, ਜਿਹੜੀਆਂ ਨੂੰ ਵਰਤਣ ਦੇ ਨਾਲ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਬਦਲਾਅ ਆਉਣਗੇ। ਬਹੁਤ ਸਾਰੀਆਂ ਭੈਣਾਂ ਨੇ ਮੇਰੀ ਵੀਡੀਓ ਨੂੰ ਫੁੱਲ ਵਾਚ ਕੀਤਾ ਅਤੇ ਬਾਅਦ ਵਿੱਚ ਮੈਨੂੰ ਕਮੈਂਟ ਵੀ ਕੀਤੇ। ਕਾਫੀ ਸਾਰੇ ਲੋਕਾਂ ਨੂੰ ਇਹ ਨਹੀਂ ਸੀ ਪਤਾ ਪਰਸੋਂ ਬਲੌਗ ਦੇ ਵਿੱਚ ਮੈਂ ਸ਼ੇਅਰ ਕੀ ਕੀਤਾ, ਕੀ ਬੋਲਿਆ ਸੀ, ਕੀ ਨਹੀਂ ਬੋਲਿਆ ਸੀ। ਬਟ ਫਿਰ ਵੀ ਜਿਨ੍ਹਾਂ ਨੇ ਫੁੱਲ ਵਾਚ ਕੀਤਾ, ਉਹਨਾਂ ਨੂੰ ਸਮਝ ਆ ਗਈ। ਉਹਨਾਂ ਦੇ ਬਹੁਤ ਸਾਰੇ ਮੈਨੂੰ ਕਮੈਂਟ ਆਏ ਸੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਤੁਸੀਂ ਮੈਨੂੰ ਇੰਨੇ ਸੋਹਣੇ ਸੋਹਣੇ ਪੋਜ਼ੀਟਿਵ ਕਮੈਂਟ ਕੀਤੇ ਅਤੇ ਮੈਨੂੰ ਇੰਨੇ ਪੋਜ਼ੀਟਿਵ ਕਮੈਂਟ ਦੇਖ ਕੇ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲ ਗਈ। ਨੈਕਸਟ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਮੈਂ ਪੂਰੀ ਪ੍ਰਪੇਅਰ ਹੋ ਜਾਂਦੀ ਹਾਂ ਅਤੇ ਤਾਂ ਕਿ ਮੈਂ ਤੁਹਾਡੇ ਨਾਲ ਜਿਹੜੀ ਮੋਟੀਵੇਸ਼ਨਲ ਵੀਡੀਓ ਸ਼ੇਅਰ ਕਰ ਸਕਾਂ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਰਮੀ ਦਾ ਮੌਸਮ ਹੈ ਜਿਹੜਾ ਆ ਗਿਆ। ਤੁਸੀਂ ਸਾਰੇ ਆਪਣਾ ਆਪਣਾ ਧਿਆਨ ਰੱਖੋ, ਅੱਗੇ ਹਜੇ ਵੀ ਗਰਮੀ ਹੋਰ ਪੈਣੀ ਆ। ਸੋ ਥੋੜ੍ਹਾ ਜਿਹਾ ਆਪਣੇ ਆਪਣੇ ਬੱਚਿਆਂ ਦਾ ਵੀ ਧਿਆਨ ਰੱਖੋ। ਜਿਵੇਂ ਕਿ ਤੁਹਾਨੂੰ ਪਤਾ, ਰੈਗੂਲਰ ਬਲੌਗ ਨਹੀਂ ਪਾ ਰਹੀ ਸੀ ਮੈਂ ਪਹਿਲਾਂ, ਕੁਝ ਮੇਰੀ ਹੈਲਥ ਇਸ਼ੂ ਹੋ ਗਏ ਸੀ, ਕੁਝ ਪ੍ਰੋਬਲਮ ਹੋ ਗਈ ਸੀ। ਬਟ ਹਾਂ, ਠੀਕ ਆ, ਕੋਈ ਗੱਲ ਨਹੀਂ, ਠੀਕ ਹੈ। ਜ਼ਿੰਦਗੀ ਦੇ ਵਿੱਚ ਇਹ ਸਭ ਚੱਲਦਾ ਰਹਿੰਦਾ ਆ। ਆਪਣੀ ਹੈਲਥ ਖਰਾਬ ਹੋ ਜਾਵੇ, ਚਾਹੇ ਕੋਈ ਲਾਈਫ ਦੇ ਵਿੱਚ ਪ੍ਰੋਬਲਮ ਆ ਜਾਵੇ, ਚਾਹੇ ਕੋਈ ਦੁੱਖ ਸੁੱਖ ਆ ਜਾਵੇ, ਜ਼ਿੰਦਗੀ ਆ, ਜ਼ਿੰਦਗੀ ਦੇ ਵਿੱਚ ਇਹ ਸਭ ਚੀਜ਼ਾਂ ਚੱਲਦੀਆਂ ਨੇ। ਫਿਰ ਜ਼ਿੰਦਗੀ ਜੀਣ ਦਾ ਮਜ਼ਾ ਆ ਜਾਂਦਾ। ਤੁਹਾਨੂੰ ਸੱਚੀ ਗੱਲ ਦੱਸਾਂ, ਫਿਰ ਤਾਂ ਆਪਣਾ ਚੱਲਦਾ ਹੀ ਰਹਿੰਦਾ ਆ। ਸੋ ਮੈਨੂੰ ਇਸ ਤੋਂ ਬਾਅਦ ਮੈਂ ਚਾਹ ਵਗੈਰਾ ਪੀ ਕੇ ਲੱਗ ਗਈ ਸੀ ਆਪਣੇ ਜਿਹੜੇ ਕੰਮਾਂ ਕਾਰਾਂ 'ਤੇ।
ਹਾਂਜੀ ਫੈਮਿਲੀ, ਰਾਜਮਾ ਮੈਂ ਸਵੇਰੇ ਭਿਉਂ ਕੇ ਰੱਖ ਗਈ ਸੀ ਤੇ ਸ਼ਾਮ ਨੂੰ ਆਪਾਂ ਅੱਜ ਰਾਜਮਾ ਹੀ ਬਣਾਉਣੇ ਆ। ਸਵੇਰੇ ਮੰਮੀ ਨੇ ਦੁੱਧ ਨੂੰ ਉਬਾਲੀ ਦੇ ਦਿੱਤੀ ਸੀ, ਬਸ ਮੈਂ ਉਸ ਉੱਪਰੋਂ ਮਲਾਈ ਉਤਾਰ ਕੇ ਹੁਣ ਇੱਕ ਬਾਉਲ ਦੇ ਵਿੱਚ ਰੱਖ ਦਿੱਤੀ, ਕਿਉਂਕਿ ਆਪਾਂ ਬਾਅਦ ਦੇ ਵਿੱਚ ਘਿਓ ਕੱਢਾਂਗੇ ਨਾ, ਤਾਂ ਕਰਕੇ। ਅਤੇ ਜਿਹੜਾ ਦੁੱਧ ਉਹ ਕੇਨੀ ਦੇ ਵਿੱਚ ਮੈਂ ਪਾ ਦਿੱਤਾ ਸੀਗਾ, ਪਾ ਕੇ ਮੈਂ ਫਰਿੱਜ 'ਚ ਰੱਖ ਦਿੱਤਾ। ਹੁਣ ਮੈਂ ਆ ਗਈ ਸੀਗੀ ਕੱਪੜਿਆਂ ਵੱਲ। ਕੱਪੜੇ ਕਾਫੀ ਹੋ ਰਹੇ ਸੀਗੇ ਸਮੇਟਣ ਵਾਲੇ ਤੇ ਕੱਲ੍ਹ ਇਹ ਮੈਂ ਬਕਟ ਦੇ ਵਿੱਚ ਪਾ ਕੇ ਰੱਖ ਦਿੱਤੇ ਸੀਗੇ। ਤੇ ਮੇਰੀ ਮੈਰਿਜ ਤੋਂ ਪਹਿਲਾਂ ਨਾ ਮੈਨੂੰ ਬਹੁਤ ਜ਼ਿਆਦਾ ਮਤਲਬ ਔਖਾ ਲੱਗਦਾ ਸੀ ਕੰਮ ਕਰਨਾ, ਬਟ ਮੈਰਿਜ ਤੋਂ ਪਹਿਲਾਂ ਸੀ ਉਹ ਸਾਰੀਆਂ ਚੀਜ਼ਾਂ। ਜਦੋਂ ਮੈਂ ਮੈਰਿਜ ਮੇਰੀ ਹੋ ਗਈ, ਠੀਕ ਹੈ, ਉਸ ਤੋਂ ਬਾਅਦ ਮੈਂ ਸਾਰੀਆਂ ਚੀਜ਼ਾਂ ਨੂੰ ਅਪਣਾਇਆ, ਠੀਕ ਹੈ। ਬਹੁਤ ਲੋਕ ਜਿਹੜੇ ਐਵੇਂ ਸੀਗੇ, ਮੇਰੇ ਨੈਗੇਟਿਵ ਸੀਗੇ, ਹੈ ਨਾ, ਕਹਿੰਦੇ ਸੀ ਵੀ ਇਹ ਕਰ ਲੂਗੀ ਇਹ ਚੀਜ਼ਾਂ। ਉਹਨਾਂ ਦੇ ਮੈਂ ਮੂੰਹ ਬੰਦ ਕੀਤੇ ਆ, ਕਿਉਂਕਿ ਦੇਖੋ ਆਪਾਂ ਨੂੰ ਹੈ ਨਾ ਹਰੇਕ ਚੀਜ਼ ਕਰ ਕਰਕੇ ਹੀ ਸਿੱਖਾਂਗੇ, ਕੋਈ ਵੀ ਚੀਜ਼ ਹੈ। ਮੈਂ ਮੈਰਿਜ ਤੋਂ ਬਾਅਦ ਪਰ ਮੈਨੂੰ ਥੋੜ੍ਹਾ ਟਾਈਮ ਔਖਾ ਲੱਗਿਆ, ਫਿਰ ਉਸ ਤੋਂ ਬਾਅਦ ਮੈਂ ਹੁਣ ਪੂਰੀ ਟ੍ਰੇਨਡ ਹੋ ਗਈ, ਚਾਹੇ ਮੇਰੇ ਤੋਂ ਕੋਈ ਵੀ ਚੀਜ਼ ਬਣਵਾ ਲਓ। ਰਸੋਈ ਦਾ ਕੰਮ ਮੈਨੂੰ ਸਭ ਤੋਂ ਔਖਾ ਲੱਗਦਾ ਸੀ, ਹੁਣ ਮੇਰੇ ਲਈ ਸਭ ਤੋਂ ਜ਼ਿਆਦਾ ਰਸੋਈ ਦਾ ਕੰਮ ਈਜ਼ੀ ਆ। ਇਸ ਲਈ ਮੈਂ ਸਭ ਨੂੰ ਕਹਿੰਦੀ ਕਿ ਕੋਸ਼ਿਸ਼ ਕਰਦੇ ਰਹੋ, ਆਪਾਂ ਹੌਲੀ ਹੌਲੀ ਆਪਣੀਆਂ ਬੁਰੀਆਂ ਆਦਤ ਨੂੰ ਛੱਡ ਕੇ ਆਪਣੇ ਵਿੱਚ ਜਿਹੜੀ ਗੁੱਡ ਹੈਬਿਟਸ ਨੇ ਉਹ ਪਾ ਲਾਂਗੇ। ਇਸ ਕਰਕੇ ਹੁਣ ਮੈਂ ਲੱਗੀ ਪਈ ਸੀ ਇੱਧਰ ਕੱਪੜੇ ਸਮੇਟਣ, ਫਿਰ ਇੱਕ ਦਿਨ ਆਪਾਂ ਜਿਹੜਾ ਪ੍ਰੈਸ ਵਾਲਾ ਕੰਮ ਹੈ ਉਹ ਵੀ ਨਿਬੇੜ ਲਵਾਂਗੇ, ਪਰ ਅੱਜ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੈਗਾ। ਜਿਹੜੀ ਇੱਕ housewifelife ਹੁੰਦੀ ਹੈ, ਉਹਦੇ ਹੱਥਾਂ ਵਿੱਚ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ, ਜ਼ਰੂਰੀ ਵੀ ਨੇ। ਜੋ ਤੁਸੀਂ ਤੁਹਾਡੇ ਘਰ ਦੇ ਲਈ ਕਰਦੇ ਹੋ, ਬੈਸਟ ਹੋਣੀ ਚਾਹੀਦੀਆਂ ਨੇ। ਐਵੇਂ ਕਰਨ ਦੇ ਨਾਲ ਇੱਕ ਪਰਫੈਕਟ housewifelife ਬਣਨਾ ਬਹੁਤ ਜ਼ਰੂਰੀ ਆ। ਚਲੋ ਜਾਣਦੇ ਹਾਂ ਕਿਵੇਂ ਆਪਾਂ ਪਰਫੈਕਟ housewifelife ਬਣ ਸਕਦੇ ਹਾਂ। ਵੈਸੇ ਤਾਂ ਆਪਾਂ ਸਾਰੇ ਬਹੁਤ ਹੀ ਪਰਫੈਕਟ ਆ ਆਪਣੀ ਆਪਣੀ ਲਾਈਫ ਦੇ ਵਿੱਚ, ਬਟ ਟਾਈਮ ਮੈਨੇਜਮੈਂਟ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਅਗਰ ਆਪਾਂ ਆਪਣੇ ਟਾਈਮ ਪਰਫੈਕਟਲੀ ਮੈਨੇਜ ਕਰ ਲੈਂਦੇ ਤਾਂ ਆਪਣੇ ਕੋਲ ਅਤੇ ਆਪਣੇ ਲਈ ਵੀ ਟਾਈਮ ਮਿਲ ਜਾਂਦਾ ਅਤੇ ਆਪਣੇ ਕੋਲ ਟਾਈਮ ਦੀ ਸ਼ੋਰਟੇਜ ਨਹੀਂ ਹੁੰਦੀ ਹੈਗੀ। ਜਿੰਨਾ ਕੰਮ ਕਰ ਸਕਦੇ ਉਨੀ ਜ਼ਿੰਮੇਵਾਰੀ ਲੈਣੀ ਚਾਹੀਦੀ। ਬੇਵਜ੍ਹਾ ਲੋਕਾਂ ਨਾਲ ਐਵੇਂ ਦਾ ਵਾਅਦਾ ਨਾ ਕਰੋ ਜੋ ਪੂਰਾ ਨਹੀਂ ਹੋ ਸਕਦਾ। ਸਾਫ਼ ਕਹਿਣਾ ਅਤੇ ਮਨ੍ਹਾ ਕਰਨਾ ਜ਼ਰੂਰ ਚਾਹੀਦਾ, ਕਿਉਂਕਿ ਦੇਖੋ ਇੱਕ ਵਾਰ ਆਪਾਂ ਅਗਰ ਕਿਸੇ ਨੂੰ ਮਨ੍ਹਾ ਕਰਦੇ ਹਾਂ, ਠੀਕ ਹੈ, ਥੋੜ੍ਹਾ ਜਿਹਾ ਅਗਲੇ ਨੂੰ ਹਰਟ ਹੋਊਗਾ, ਪਰ ਨੈਕਸਟ ਟਾਈਮ ਉਹ ਚੀਜ਼ ਸਹੀ ਰਹਿੰਦੀ ਹੈ। ਜਿਵੇਂ ਆਪਾਂ ਆਪਣੇ ਬੱਚਿਆਂ ਨਾਲ ਆਪਾਂ ਪ੍ਰੋਮਿਸ ਕਰਦੇ ਹਾਂ ਵੀ ਅੱਜ ਮੈਂ ਤੁਹਾਡੇ ਲਈ ਇਹ ਬਣਾਵਾਂਗੇ, ਆਪਣੇ ਕੋਲ ਟਾਈਮ ਨਹੀਂ ਹੈਗਾ ਆਪਣੇ ਘਰ ਦੇ ਵਿੱਚ, ਠੀਕ ਹੈ, ਤਾਂ ਆਪਾਂ ਥੱਕ ਜਾਂਗੇ, ਠੀਕ ਹੈ, ਬੱਚੇ ਆਪਣੇ ਨਾਲ ਨਾਰਾਜ਼ ਹੋਏ। ਇਸ ਲਈ ਆਪਾਂ ਨੂੰ ਚਾਹੀਦਾ ਵੀ ਆਪਾਂ ਨੂੰ ਜਿਹੜਾ ਵਾਅਦਾ ਦੇਖ ਸੋਚ ਸਮਝ ਕੇ ਕਰਨਾ ਚਾਹੀਦਾ ਅਤੇ ਇਸ ਦੇ ਨਾਲ ਹੀ ਬੱਚੇ ਵੀ ਤੁਹਾਡੇ ਨਾਲ ਨਾਰਾਜ਼ ਹੋ ਜਾਂਦੇ ਨੇ। ਇਸ ਕਰਕੇ ਟਾਈਮ ਮੈਨੇਜਮੈਂਟ ਕਰਨਾ, ਆਪਣੇ ਹਿਸਾਬ ਨਾਲ ਆਪਣਾ ਰੂਟੀਨ ਸੈੱਟ ਕਰੋ ਵੀ ਅੱਜ ਆਪਾਂ ਇੰਨੇ ਕੰਮ ਕਰਨੇ ਨੇ, ਕੱਲ੍ਹ ਨੂੰ ਆਪਾਂ ਇੰਨੇ ਕੰਮ ਕਰਨੇ ਨੇ। ਤੁਸੀਂ ਆਪਣੇ ਘਰ ਜੋ ਖਾਣਾ ਬਣਾ ਰਹੇ ਹੋ, ਉਹਦੇ ਵਿੱਚ ਹੈਲਥੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ। ਰੋਜ਼ ਜੰਕ ਫੂਡ, ਤਲੀ ਫਲੀ ਚੀਜ਼ ਨਹੀਂ ਖਾਣੀ ਚਾਹੀਦੀ। ਕੋਸ਼ਿਸ਼ ਕਰੋ ਜੇ ਤੁਸੀਂ ਖਾਣਾ ਬਣਾਉਣਾ, ਉਹ ਆਪਣੀ ਹੈਲਥ ਦੇ ਲਈ, ਠੀਕ ਹੈ, ਵਧੀਆ ਹੋਵੇ, ਆਪਣੇ ਪਰਿਵਾਰ ਦੇ ਲਈ ਵੀ ਵਧੀਆ ਹੋਵੇ ਅਤੇ ਤੁਹਾਡੇ ਲਈ ਵੀ। ਜਿਸ ਤਰੀਕੇ ਨਾਲ ਆਪਾਂ ਘਰ ਨੂੰ ਸਜਾਉਂਦੇ, ਉਸੇ ਤਰੀਕੇ ਨਾਲ ਆਪਣੇ ਆਪ ਲਈ ਵੀ ਥੋੜ੍ਹਾ ਟਾਈਮ ਕੱਢਣਾ ਚਾਹੀਦਾ। ਧਿਆਨ ਰੱਖੋ ਕਿ ਆਪਾਂ ਦੂਜਿਆਂ ਨੂੰ ਦਿਖਾਉਣ ਦੇ ਲਈ ਨਹੀਂ ਤਿਆਰ ਹੋਣਾ, ਠੀਕ ਹੈ, ਨਹੀਂ ਰੈਡੀ ਹੋਣਾ, ਆਪਾਂ ਆਪਣੇ ਲਈ ਤਿਆਰ ਹੋਣਾ ਚਾਹੀਦਾ। ਆਪਣੀ ਹੈਲਥ ਅਤੇ ਬਿਊਟੀ ਦਾ ਵੀ ਪੂਰਾ ਧਿਆਨ ਰੱਖੋ। ਸੋਹਣਾ ਦਿਖਣਾ ਸਾਰਿਆਂ ਨੂੰ ਪਸੰਦ ਹੁੰਦਾ ਕਿ ਅੱਜ ਆਪਾਂ ਘਰ 'ਤੇ ਕਿਤੇ ਜਾਣਾ ਨਹੀਂ ਤਾਂ ਆਪਾਂ ਕਿਉਂ ਰੈਡੀ ਹੋਣਾ, ਠੀਕ ਹੈ। ਇਹ ਜ਼ਰੂਰੀ ਨਹੀਂ ਹੁੰਦਾ ਹੈਗਾ, ਐਵੇਂ ਦਾ ਨਹੀਂ ਹੁੰਦਾ ਹੈਗਾ, ਠੀਕ ਹੈ। ਚੰਗੇ ਬਣਨ ਨਾਲ ਪੋਜ਼ੀਟਿਵਿਟੀ ਫੀਲ ਹੁੰਦੀ ਆ, ਇਹਦੇ ਨਾਲ ਹੀ ਆਪਣਾ ਮਨ ਵੀ ਖੁਸ਼ ਰਹਿੰਦਾ। ਅਗਰ ਆਪਣਾ ਮਨ ਖੁਸ਼ ਹੈ ਤਾਂ ਆਪਾਂ ਕੰਮ ਕੰਮ ਜਿਹੜੇ ਨੇ ਖੁਸ਼ੀ ਖੁਸ਼ੀ ਕਰ ਲਾਂਗੇ ਸਾਰੇ। ਇਹਦੇ ਨਾਲ ਆਪਣਾ ਪਰਿਵਾਰ ਵੀ ਖੁਸ਼ ਰਹਿੰਦਾ। ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਬੋਝ ਨਹੀਂ ਸਮਝਣਾ ਚਾਹੀਦਾ, ਕਿਉਂਕਿ ਇਹ ਸਾਰੇ ਕੰਮ ਆਪਣੇ ਨੇ, ਇਹਨਾਂ ਨੂੰ ਖੁਸ਼ ਹੋ ਕੇ ਕਰਨਾ ਚਾਹੀਦਾ। ਅਗਰ ਆਪਾਂ ਸੈਡ ਜਾਂ ਮੂਡ ਬਣਾ ਕੇ ਕੰਮ ਕਰਦੇ ਰਹਾਂਗੇ, ਚਾਰੇ ਪਾਸੇ ਨਾ ਨੈਗੇਟਿਵ ਫੀਲ ਹੁੰਦਾ। ਜਿਸ ਦਿਨ ਤੁਸੀਂ ਖੁਸ਼ ਹੋਣਾ, ਉਸ ਦਿਨ ਸਾਰੇ ਫੈਮਿਲੀ ਮੈਂਬਰ ਵੀ ਬਹੁਤ ਖੁਸ਼ ਹੋਣਗੇ। ਖ਼ੁਦ ਨੂੰ ਐਵੇਂ ਤਰ੍ਹਾਂ ਮੋਟੀਵੇਟ ਕਰੋ ਕਿ ਆਪਾਂ ਖੁਸ਼ ਰਹਿਣਾ, ਕਿਉਂਕਿ ਮੇਰੀ ਖੁਸ਼ੀ ਪਿੱਛੇ ਨਾ ਸਾਰਾ ਪਰਿਵਾਰ ਖੁਸ਼ ਹੈ, ਇਹ ਮੰਨ ਕੇ ਚੱਲੋ। ਆਪਣੀ ਪੋਜੀਸ਼ਨ ਸਮਝਣੀ ਸਿੱਖੋ। ਕੁਝ ਦੇ ਮਨਾਂ ਦੇ ਵਿੱਚ ਇਹ ਗੱਲ ਹੋਣੀ ਵੀ ਆਪਾਂ ਤਾਂ ਨੌਕਰਾਂ ਵਾਂਗੂ ਕੰਮ ਕਰਦੇ ਹਾਂ, ਠੀਕ ਹੈ, ਆਪਣੇ ਹੀ ਇਹ ਤਾਂ ਐਕਚੁਅਲੀ ਆਪਣੇ ਘਰ ਦੇ ਕੰਮ ਨੇ, ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ। ਇਹ ਮੇਰਾ ਕੰਮ ਹੈ, ਇਹ ਤਾਂ ਮੈਂ ਹੀ ਕਰਨਾ ਆ, ਐਵੇਂ ਦੀ ਸੋਚ ਰੱਖਣੀ ਚਾਹੀਦੀ ਹੈ। ਇਹ ਮੈਂ ਮੰਨਦੀ ਹਾਂ ਵੀ ਘਰ ਦੇ ਕੰਮ ਬਹੁਤ ਹੁੰਦੇ ਨੇ, ਠੀਕ ਹੈ, ਇਹ ਆਪਣੀ ਭੂਮਿਕਾ ਬਣੀ ਹੋਈ ਹੈ, ਆਪਾਂ ਨੂੰ ਮਿਲੀ ਹੋਈ ਹੈ ਲੇਡੀਜ਼ ਨੂੰ, ਉਸ ਨੂੰ ਚੰਗੀ ਤਰੀਕੇ ਨਾਲ ਨਿਭਾਉਣਾ ਚਾਹੀਦਾ ਆਪਾਂ ਨੂੰ। ਕਿੰਨੀਆਂ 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 ਲੇਡੀਜ਼ ਹੋਣਗੀਆਂ ਜਿਹੜੀਆਂ ਲਿਖਦੇ ਨੇ ਵੀ ਅਸੀਂ ਤਾਂ ਨੌਕਰਾਂ ਵਾਂਗੂ ਕੰਮ ਕਰਦੇ ਹਾਂ। ਘਰ ਦੇ ਕੰਮ ਕਰਨ ਨੌਕਰ ਕਿੱਥੋਂ ਆ ਗਿਆ ਇਸ 'ਚ? ਸੋਚ ਨੂੰ ਬਦਲੋ, ਆਪਣੇ ਨਜ਼ਰੀਏ ਨੂੰ ਬਦਲੋ, ਛੋਟੇ ਛੋਟੇ ਕੰਮਾਂ 'ਚ ਖੁਸ਼ੀ ਮਿਲੂਗੀ। ਕੰਮ ਤਾਂ ਹੋਣਗੇ ਜਦੋਂ ਆਪਾਂ ਘਰ ਦੇ ਵਿੱਚ ਰਹਿੰਦੇ ਹਾਂ, ਐਵੇਂ ਹੀ ਕੰਮ ਹੋ ਗਿਆ, ਠੀਕ ਹੈ, ਬਸ ਇਹ ਸਮਝੋ ਵੀ ਆਹ ਕੰਮ ਹੋ ਗਿਆ, ਬਸ ਥੋੜ੍ਹੇ ਟਾਈਮ ਤੱਕ ਆਪਾਂ ਆਹ ਕੰਮ ਵੀ ਨਿਬੇੜ ਲਾਂਗੇ। ਹੋਰ ਜ਼ਰੂਰੀ ਗੱਲ ਹੈ ਜਿਹੜੀ ਮੈਂ ਆਪਣੀਆਂ ਭੈਣਾਂ ਨੂੰ ਦੱਸਣਾ ਚਾਹੁੰਦੀ ਕਿ ਆਪਣਾ ਖ਼ਿਆਲ ਰੱਖਣਾ ਸਿੱਖੋ। ਜੋ ਲਾਈਫ 'ਚ ਤੁਹਾਡੇ ਕੋਲ ਹੈ ਐਜ਼ ਅ ਪ੍ਰੈਜ਼ੈਂਟ, ਜੋ ਹੈ ਬਹੁਤ ਹੈ। ਜ਼ਿੰਦਗੀ ਜਿੰਨੀ ਸਿੰਪਲ ਹੋਊਗੀ, ਟੈਨਸ਼ਨ ਉਨੀ ਘੱਟ ਹੋਊਗੀ ਅਤੇ ਆਪਣਾ ਖ਼ਿਆਲ ਰੱਖਣਾ ਸਿੱਖੋ। ਜਿਵੇਂ ਕਿ ਮੇਰੀ ਸਹੇਲੀ ਕੋਲ ਤਾਂ ਇਹ ਚੀਜ਼ ਹੈ, ਦੂਜਿਆਂ ਕੋਲ ਇਹ ਚੀਜ਼ ਹੈ, ਠੀਕ ਹੈ, ਇਹ ਸਾਡੇ ਕੋਲ ਨਹੀਂ ਹੈ। ਹਰ ਗੱਲ ਦਾ ਜਿਹੜਾ ਦੂਜਿਆਂ ਨਾਲ ਆਪਣੇ ਆਪ ਨੂੰ ਕੰਪੇਅਰ ਕਰਨਾ, ਜਿਹੜੀਆਂ ਗੱਲਾਂ ਨੇ ਆਪਣੇ ਬ੍ਰੇਨ 'ਤੇ ਅਸਰ ਪਾਉਣਾ, ਇਹ ਉਹ ਸਾਰੀਆਂ ਗੱਲਾਂ ਨੇ। ਕੋਈ ਜ਼ਰੂਰਤ ਨਹੀਂ ਕਿਸੇ ਨਾਲ ਆਪਣੇ ਆਪ ਨੂੰ ਕੰਪੇਅਰ ਕਰਨ ਦੀ। ਤੁਸੀਂ ਲੱਖ ਗੁਣਾ ਚੰਗੇ ਹੋ ਦੂਜਿਆਂ ਨਾਲੋਂ, ਮਤਲਬ ਪਰਫੈਕਟ ਹੋ। ਮੰਨ ਕੇ ਚੱਲੋ ਪਲੱਸ ਮਾਈਨਸ ਪੁਆਇੰਟ ਹਰੇਕ 'ਚ ਹੁੰਦੇ ਨੇ, ਤਾਂ ਕਰਕੇ ਆਪਣੇ ਪਲੱਸ ਪੁਆਇੰਟਸ ਨੂੰ ਉਭਾਰ ਕੇ ਰੱਖੋ ਅਤੇ ਮਾਈਨਸ ਪੁਆਇੰਟ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਨਾ ਬੈਠੋ। ਜੋ ਚੰਗੀਆਂ ਗੱਲਾਂ ਨੇ ਉਹਨਾਂ ਨੂੰ ਉਭਾਰੋ, ਬਹੁਤ ਫਰਕ ਪਊਗਾ। ਦੂਜਾ ਜਿਵੇਂ ਕੰਮ ਕਾਰ ਉਸ ਹਿਸਾਬ ਨਾਲ ਚੱਲਦੇ ਹਾਂ, ਆਪਾਂ ਨੂੰ ਦੂਜਿਆਂ ਦੇ ਹਿਸਾਬ ਨਾਲ ਨਹੀਂ ਚੱਲਣਾ ਚਾਹੀਦਾ। ਆਪਣਾ ਘਰ ਆਪਣੇ ਆਪ ਕੇ ਸਮੇਟ ਕੇ ਰੱਖਣਾ। ਜਿਹੜੀਆਂ ਇਹ ਬਿਮਾਰੀਆਂ ਨੇ, ਜਿਵੇਂ ਕਿ ਡਿਪਰੈਸ਼ਨ ਹੋ ਗਿਆ, ਟੈਨਸ਼ਨ ਹੋਈ, ਇਹ ਸਾਰੀਆਂ ਗੱਲਾਂ ਇਹਨਾਂ ਗੱਲਾਂ ਕਰਕੇ ਹੀ ਹੁੰਦੀਆਂ ਨੇ ਇਹ ਬਿਮਾਰੀਆਂ। ਅਤੇ ਅੰਦਰੋਂ ਅੰਦਰ ਹੀ ਦੁਖੀ ਨਹੀਂ ਹੋਣਾ ਚਾਹੀਦਾ। ਇਹ ਸਾਰਾ ਕੁਛ ਆਪਣੇ ਹੱਥਾਂ ਦੇ ਵਿੱਚ ਹੈ, ਠੀਕ ਹੈ, ਆਪਾਂ ਨੇ ਸਮੇਟਣਾ, ਸਭ ਕੁਛ ਸੰਭਾਲ ਕੇ ਰੱਖਣਾ, ਆਪਣਾ ਖ਼ਿਆਲ ਰੱਖਣਾ ਆਪਣੀ ਫੈਮਿਲੀ ਦਾ, ਠੀਕ ਹੈ ਜੀ। ਹਾਂਜੀ ਗਾਈਜ਼, ਇੱਥੇ ਮੈਂ ਲੱਗ ਗਈ ਸੀਗੀ ਜੀ ਭਿੰਡੀਆਂ ਧੋਣ ਅਤੇ ਉਸ ਤੋਂ ਬਾਅਦ ਮੈਂਨੇ ਇੱਧਰ ਚਾਵਲ ਵੀ ਉਬਾਲਣ ਦੇ ਲਈ ਰੱਖੇ ਹੋਏ ਨੇ। ਵੈਸੇ ਅੱਜ ਮੈਂ ਰਾਜਮਾਂਹ ਚਾਵਲ ਕਰੂੰਗੀ ਨਾ, ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੇ ਨੇ।
ਜੀ ਫੈਮਿਲੀ, ਕੁਝ ਸਮਾਂ ਬਾਅਦ ਆ ਗਈ ਸੀ ਦੀਪ ਜੀ ਢੋਕਲਾ ਲੈ ਕੇ। ਮੈਂ ਮੰਗਵਾਇਆ ਸੀ, ਮੈਂ ਕਿਹਾ ਟੇਸਟ ਕਰਕੇ ਦੇਖਦੇ ਹਾਂ। ਬਹੁਤ ਜ਼ਿਆਦਾ ਵਧੀਆ ਸੀਗਾ ਇਹ, ਥੋੜ੍ਹਾ ਸਪੰਜੀ ਸਪੰਜੀ ਜਿਹਾ ਲੱਗਦਾ ਆ ਅਤੇ ਵੈਸੇ ਕਦੇ ਖਾਧਾ ਨਹੀਂ ਸੀ। ਚਲੋ ਹੁਣ ਹਰੇਕ ਚੀਜ਼ ਨੂੰ ਟਰਾਈ ਕਰਕੇ ਦੇਖਣਾ ਚਾਹੀਦਾ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਵੋਕ ਕਰਨ ਅਤੇ ਜਿਹੜੇ ਚਾਵਲ ਸੀ ਉਹ ਬਣ ਕੇ ਆਪਣੇ ਹੋ ਗਏ ਸੀ ਰੈਡੀ ਅਤੇ ਉਸ ਤੋਂ ਬਾਅਦ ਆਪਾਂ ਚਾਵਲ ਖਾ ਲਾਂਗੇ। ਬਾਕੀ ਸਾਰੀ ਫੈਮਿਲੀ ਨੇ ਆਪਣਾ ਖਾਣਾ ਖਾ ਲਿਆ ਸੀ ਅਤੇ ਹੁਣ ਮੈਂ ਬੈਠ ਕੇ ਸੀ ਖਾਣਾ ਖਾਣ ਅਤੇ ਮੈਂ ਥੋੜ੍ਹੇ ਜਿਹੇ ਚਾਵਲ ਲੈ ਲਏ ਸੀ। ਉਸ ਤੋਂ ਬਾਅਦ ਨਾਲ ਥੋੜ੍ਹੀ ਜਿਹੀ ਲੱਸੀ ਲਈ ਸੀਗੀ ਅਤੇ ਉਸ ਤੋਂ ਬਾਅਦ ਮੈਂ ਚੱਲ ਗਈ ਸੀਗੀ ਇੱਧਰ ਵੀਰ ਕਣੀ। ਵੀਰ ਨਾ ਇੱਧਰ ਮੇਰਾ ਟਰਾਈਪੋਡ ਚੱਕੀ ਫਿਰਦੀ ਸੀ, ਕਹਿੰਦੀ ਮੰਮਾ ਮੈਨੇ ਵੀਡੀਓ ਬਣਾਉਣੀ ਹੈ। ਮੈਂ ਕਿਹਾ ਤੂੰ ਇੱਧਰ ਕਮਰੇ ਦੇ ਵਿੱਚ ਕੀ ਕਰੇਂਗੀ ਇਹਨੂੰ ਲਿਜਾ ਕੇ? ਮੰਮਾ ਮੈਨੇ ਇੱਥੇ ਰੱਖ ਕੇ, ਕਹਿੰਦੀ ਸੋਫੇ 'ਤੇ ਰੱਖ ਕੇ ਵੀਡੀਓ ਬਣਾਉਣੀ ਹੈ ਕਹਿੰਦੀ। ਫਿਰ ਉਸ ਤੋਂ ਬਾਅਦ ਕਰਨ ਲੱਗੀ ਪਈ ਸੀ ਹੈਲੋ ਗਾਇਜ਼, ਹੈਲੋ ਗਾਇਜ਼। ਹਾਂਜੀ ਫੈਮਿਲੀ, ਇਸ ਦੇ ਨਾਲ ਹੀ ਆਪਣੇ ਅੱਜ ਦੇ ਬਲੌਗ the and ਹੁੰਦਾ ਹੈ, ਠੀਕ ਹੈ। ਅਤੇ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਨੇ, ਪਲੀਜ਼ ਇਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਐਡ ਕਰਿਓ ਤਾਂ ਕਿ ਤੁਹਾਨੂੰ ਥੋੜ੍ਹੇ ਬਹੁਤੇ ਰਿਜ਼ਲਟ ਨਹੀਂ ਦੇਖਣ ਨੂੰ ਮਿਲਣਗੇ। ਅਤੇ ਹਾਂਜੀ ਗਾਇਜ਼, ਇੱਥੇ ਹੀ ਕਰਦੇ ਹਾਂ ਆਪਣੇ ਅੱਜ ਦੇ ਬਲੌਗ the and. ਕਿਵੇਂ ਲੱਗਿਆ ਤੁਹਾਨੂੰ ਆਪਣਾ ਅੱਜ ਦਾ ਬਲੌਗ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ, ਠੀਕ ਹੈ। ਜਿਹੜੀ ਮੇਰੀ ਵੀਡੀਓ ਨੂੰ ਥੋੜ੍ਹਾ ਸਕਿੱਪ ਕਰਦੇ ਨੇ, ਸਕਿੱਪ ਕਰਕੇ ਨਾ ਦੇਖਿਆ ਕਰੋ, ਠੀਕ ਹੈ। ਅਤੇ ਫੁੱਲ ਵਾਚ ਕਰਿਆ ਕਰੋ ਮੇਰੇ ਬਲੌਗ ਨੂੰ। Bye bye.